ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤਰਨਤਾਰਨ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ 'ਚ ਆਏ ਸੀਗੇ, ਜਿਵੇਂ ਕਿ ਹੜ੍ਹ ਪ੍ਰਭਾਵਿਤ ਇਲਾਕੇ ਜਿੱਥੇ ਜਿੱਥੇ ਲੋੜ ਸੀਗੀ, ਚਾਰਾ ਜਿਹੜਾ ਪਹੁੰਚਾਇਆ ਸੀਗਾ, ਉੱਥੇ ਆਪਾਂ ਜਾ ਕੇ ਅੱਜ ਜਿਹੜੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀਗੀ, ਉਹ ਲੈ ਕੇ ਗਏ ਸੀਗੇ। ਤੇ ਸਵੇਰ ਦਾ ਹੀ ਵੱਖ-ਵੱਖ ਪਿੰਡਾਂ 'ਚ ਗਏ, ਜਿਵੇਂ ਕਿ ਸਭਰਾਵਾਂ, ਹਰੀਕੇ ਤੇ ਇੱਕ ਆਪਣਾ ਧੁੰਨ ਪਿੰਡ। ਤੇ ਫਿਰ ਅਸੀਂ ਮੁੰਡਾ ਪਿੰਡ ਗਏ ਸੀਗੇ। ਜਦੋਂ ਮੁੰਡਾ ਪਿੰਡ ਪਹੁੰਚੇ ਤੇ ਅਸੀਂ ਉੱਥੋਂ ਦੇ ਜਿਹੜੇ ਵੀਰ ਸੀ ਸਾਡੇ, ਉਹ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਜਿਹੜਾ ਟਰੈਕਟਰ ਟਰਾਲੀ ਰੋਕ ਕੇ ਤੇ ਜਦੋਂ ਅਸੀਂ ਵਿੱਚ ਗਏ ਬੇੜੇ ਦੇ ਸਮਾਨ ਦੇਣ ਦੇ ਲਈ, ਤੇ ਸਾਨੂੰ ਸੀਗਾ ਵੀ ਚਲੋ ਜਾਈਏ ਉੱਥੇ ਤੇ ਘਰ ਵੇਖ ਕੇ ਆਈਏ ਜਿੱਥੇ ਜਿੱਥੇ ਇਲਾਕੇ ਪ੍ਰਭਾਵਿਤ ਨੇ। ਤੇ ਉਹ ਜਦੋਂ ਕਾਫੀ ਗਾਂਹ ਚਲੇ ਗਏ ਤੇ ਉੱਥੇ ਸਾਡਾ ਜਿਹੜਾ ਬੇੜਾ ਸੀਗਾ, ਘੱਟੋ ਘੱਟ 45 ਜਣੇ ਅਸੀਂ ਸਵਾਰ ਸੀ, ਉਹ ਬੇੜਾ ਜਿਹੜਾ ਇੱਕ ਬਿਜਲੀ ਦੇ ਖੰਭੇ ਨਾਲ ਟਕਰਾ ਗਿਆ ਔਰ ਉਹ ਲਾਈਟ ਨਹੀਂ ਸੀ ਆਉਂਦੀ, ਉਹ ਖੰਭਾ ਡਿੱਗ ਪਿਆ। ਚਲੋ ਅਚਾਨਕ ਵੇਖ ਕੇ ਮੈਂ ਰੌਲਾ ਪਾਤਾ, ਬਚਾਅ ਹੋ ਗਿਆ, ਇੱਕ ਵੀਰ ਦੇ ਥੋੜ੍ਹੀ ਜਿਹੀ ਸੱਟ ਲੱਗੀ। ਔਰ ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ, ਦੱਸਣ ਤੋਂ ਭਾਵ ਵੀ ਗੁਰੂ ਸਾਹਿਬ ਤੁਹਾਨੂੰ ਤੱਤੀਆਂ ਵਾਵਾਂ ਨਹੀਂ ਲੱਗਣ ਦਿੰਦੇ। ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪਿਆਰਿਆਂ ਦਾ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਤਾਰਤਾ ਸੀਗਾ, ਅੱਜ ਅਸੀਂ ਵੀ ਗੁਰੂ ਗਾੜੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਨੇ ਸਾਡੀ ਲਾਜ ਰੱਖੀ, ਮੌਤ ਦੇ ਮੂੰਹ ਚੋਂ ਕੱਢ ਕੇ ਲਿਆਂਦਾ ਸਾਨੂੰ। ਔਰ ਜਦੋਂ ਤੁਸੀਂ ਚੰਗੇ ਕੰਮ ਕਰਦੇ ਜੇ, ਸ਼ਹੀਦ ਸਿੰਘ ਤੁਹਾਡੇ ਨਾਲ ਹੁੰਦੇ ਨੇ, ਅੰਗ ਸੰਗ ਹੁੰਦੇ ਨੇ, ਗੁਰੂ ਕਿਰਪਾ ਕਰਦਾ। ਇਹ ਜਿਹੜੀ ਸੇਵਾ ਕੀਤੀ ਸੀਗੀ, ਸੇਵਾ ਕੀਤੀ ਕੰਮ ਆ ਗਈ। ਮਹਾਰਾਜ ਸੱਚੇ ਪਾਤਸ਼ਾਹ ਨੇ ਤੱਤੀ ਵਾ ਵੀ ਨਹੀਂ ਲੱਗਣ ਦਿੱਤੀ, ਸਾਰਿਆਂ ਨੂੰ ਉੱਥੋਂ ਜਿਹੜਾ ਸਹੀ ਸਲਾਮਤ ਕੱਢ ਲਿਆਂਦਾ। ਔਰ ਗੁਰੂ ਸਾਹਿਬ ਤੇ ਭਰੋਸਾ ਸਾਡਾ ਜਿਹੜਾ ਅਟੱਲ ਰਹਿਣਾ ਚਾਹੀਦਾ। ਇਹ ਅੱਜ ਬਹੁਤ ਵੱਡਾ ਹਾਦਸਾ ਜਿਹੜਾ ਵਾ ਪਿੰਡ ਮੁੰਡੇ ਵਿੱਚ ਵਾਪਰ ਜਾਣਾ ਸੀ ਨਹੀਂ ਤੇ। ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕੀਤੀ ਹੈ ਕਿ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਅਸੀਂ ਪਿੰਡ ਧੁੰਨ ਗਏ, ਮੁੰਡਾ ਪਿੰਡ ਗਏ, ਜੋ ਕਿ ਮੇਰੇ ਸਾਥੀ ਹਰਮਨ ਵੀਰ ਜੀ ਅਤੇ ਸੋਨੂ ਜੰਡਿਆਲਾ ਜੀ ਅਤੇ ਮੇਰਾ ਵੀਰ ਅੰਮ੍ਰਿਤਸਰ ਤੋਂ ਸਕੱਤਰ ਜੀ, ਸਾਡੇ ਸਰਪੰਚ ਸਾਹਿਬ ਤੇ ਹਰਮਨ ਵੀਰ ਨੇ ਤੇ ਸੋਨੂ ਜੀ ਨੇ ਉਪਰਾਲਾ ਕਰਕੇ ਡੰਗਰਾਂ ਦੇ ਚਾਰੇ ਵਾਸਤੇ ਟਰਾਲੀ ਭਰ ਕੇ ਲਿਆਂਦੀ ਸੀ। ਉਹ ਅਸੀਂ ਜਿੱਥੇ ਜਿੱਥੇ ਲੋੜ ਸੀ ਵੰਡ ਰਹੇ ਸੀ। ਮੁੰਡੇ ਪਿੰਡ ਤੋਂ ਮੁੜ ਕੇ 8-9 ਕਿਲੋਮੀਟਰ ਅਸੀਂ ਗਾਂਹ ਦਰਿਆ ਵੱਲ ਨੂੰ ਜੋ ਬਹਿਕਾ ਸੀ ਉੱਥੇ ਗਏ। ਉੱਥੇ ਰਸਤੇ ਦੇ ਵਿੱਚ ਪਾਣੀ ਦਾ ਜਿਹੜਾ ਵਹਾਅ ਇੰਨਾ ਤੇਜ਼ ਹੋ ਗਿਆ, ਖੰਭੇ ਦੇ ਵਿੱਚ ਟਕਰਾ ਗਏ, ਖੰਭਾ ਟੁੱਟ ਕੇ ਵਿੱਚ ਵੱਜਾ। ਉਹ ਸਮਝ ਲਓ ਵੀ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ। ਗੁਰੂ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ, ਸ੍ਰੀ ਗੁਰੂ ਤੇਗ ਬਹਾਦਰ ਨੇ ਆਪਣੇ ਪਿਆਰਿਆਂ ਨੂੰ, ਆਪਣੀ ਸੰਗਤ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ ਅਤੇ ਹੱਥ ਦੇ ਕੇ ਬਚਾਇਆ ਅਤੇ ਸਾਨੂੰ ਘਰ ਆਪਣੇ ਆਉਣ ਦਾ, ਗੁਰੂ ਪਾਤਸ਼ਾਹ ਨੇ ਆਪਣੇ ਪਰਿਵਾਰ 'ਚ ਵਿਚਰਨ ਦਾ ਮੌਕਾ ਦਿੱਤਾ। ਕੋਟਨ ਕੋਟ ਧੰਨਵਾਦ ਕਰਦਾ ਹਾਂ ਗੁਰੂ ਪਾਤਸ਼ਾਹ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਮਨ ਜੀ, ਕਿੱਦਾਂ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਮੰਜ਼ਰ ਬਣਿਆ, ਜਦੋਂ ਬੇੜੇ ਦੇ ਵਿੱਚ ਬਹਿ ਕੇ ਅਸੀਂ ਅੱਗੇ ਗਏ, ਅਚਾਨਕ ਖੰਭੇ ਨਾਲ ਟਕਰਾਉਣ ਨਾਲ ਜੋ ਹਾਲਾਤ ਸੀ ਬੇੜੇ ਦੇ, ਬੇੜਾ ਪਲਟ, ਐਂ ਕੀ ਸੀ ਕਿ ਪਲਟ ਗਿਆ, ਪਰ ਉਹ ਧੰਨ ਉਹ ਗੁਰੂ ਜਿਹੜਾ ਸੇਵਾ ਲੈਣ ਡਏ ਸੀ, ਗੁਰੂ ਰਾਮਦਾਸ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਜੀ, ਠੀਕ ਹੈ ਨਾ, ਉਹਨਾਂ ਨੇ ਉਸ ਬੇੜੇ ਨੂੰ ਜਿਹੜਾ ਹੱਥ ਦੇ ਕੇ ਬਚਾਇਆ। ਉਹ ਵਾਕਿਆ ਹੀ ਇੱਕ ਪਲਟਦਾ ਪਲਟਦਾ ਬੇੜਾ ਇੱਕ ਸਾਈਡ ਤੋਂ ਪਾਣੀ ਭਰਦਾ ਭਰਦਾ ਮਸਾਂ ਬਚਿਆ। ਸੋ ਬਸ ਇੰਨਾ ਉਸ ਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹ ਸਾਡੇ ਤੇ ਆਫਤ ਨਹੀਂ ਆਈ, ਉਹ ਸਾਨੂੰ ਬਚਾਇਆ ਸਾਡੇ ਤੇ। ਜੇ ਅਸੀਂ ਕਹੀਏ ਕਿ ਸਾਡੇ ਤੇ ਆਫਤ ਆ ਗਈ, ਨਹੀਂ, ਉਹ ਸਾਡੇ ਗੁਰੂ ਨੇ ਸਾਨੂੰ ਬਚਾਇਆ। ਸੋ ਇਹੀ ਤੁਹਾਡੇ ਸਾਰਿਆਂ ਅੱਗੇ ਅਰਦਾਸ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸ਼ੁਕਰ ਹੈ ਸਾਨੂੰ ਪ੍ਰਮਾਤਮਾ ਤੂੰ ਬਚਾ ਲਿਆ।
ਤੇ ਸਕੱਤਰ ਸਾਹਿਬ, ਕਿੱਦਾਂ?
ਠੀਕ ਹੈ, ਵਾਹਿਗੁਰੂ ਨੇ ਕਿਰਪਾ ਕੀਤੀ ਵੀਰ ਜੀ, ਤੇ ਬਚ ਕੇ ਆ ਗਏ ਆ।
ਚਲੋ, ਗੁਰੂ ਸਾਹਿਬ ਗਾਂਹ ਵੀ ਬਚਾਉਣਗੇ।
ਭਲਾ ਕਰੇ, ਗਾਂਹ ਵੀ ਬਚਾਵੇ।
ਤੇ ਸਰਪੰਚ ਸਾਹਿਬ,
ਖਾਲਸਾ ਵਾਹਿਗੁਰੂ ਜੀ।
ਤੁਸੀਂ ਬਾਹਰ ਹੋ ਤੇ ਸਰਪੰਚ ਸਾਹਿਬ, ਲੋਕ ਕੀ ਕਹਿੰਦੇ ਸੀਗੇ ਜਿਹੜੇ ਬਾਹਰ ਅਰਦਾਸਾਂ ਕਰਦੇ ਸੀਗੇ ਕਿ ਕੀ ਕਹਿੰਦੇ ਸੀ?
ਮੈਂ ਉਸ ਬੀਬੀ ਦਾ ਧੰਨਵਾਦ ਕਰਦਾ, ਇਹਨਾਂ ਦੇ ਘਰ ਅਸੀਂ ਟਰਾਲੀ ਲਾ ਕੇ ਖਲੋਤੇ ਹਾਂ। ਉਹ ਭੈਣ ਨੂੰ ਜਦੋਂ ਪਤਾ ਲੱਗਾ, ਉਹ ਭੈਣ ਵਿਚਾਰੀ ਵਾਹਿਗੁਰੂ ਵਾਹਿਗੁਰੂ ਕਰਦੀ ਰਹੀ ਵੀ ਜਿੰਨੇ ਵੀਰ ਗਏ ਸੁੱਖ ਸਫਾਈ ਵਾਪਸ ਪਰਤ ਕੇ ਆਉਣ। ਮਹਾਰਾਜ, ਮੈਂ ਤੇਰਾ ਧੰਨਵਾਦ ਕਰਦੀ ਹਾਂ।
ਹਾਂਜੀ, ਹਾਂਜੀ।
ਵੀ ਜਿਹੜੇ ਸਾਡੇ ਜਾਨਵਰਾਂ ਵਾਸਤੇ ਸੇਵਾ ਲੈ ਕੇ ਆਏ ਆ, ਚਾਰਾ ਲੈ ਕੇ ਆਏ ਆ, ਤੇ ਉਹ ਬੀਬੀ ਦੀਆਂ ਅਸੀਸਾਂ ਨੇ ਹੀ ਸਾਰੇ ਵੀਰਾਂ ਤੇ ਮਿਹਰ ਭਰਿਆ ਹੱਥ ਰੱਖਿਆ।
ਦੇਖੋ, ਗੁਰੂ ਸਾਹਿਬ ਹਮੇਸ਼ਾ ਆਪਣੇ ਪਿਆਰਿਆਂ ਨੂੰ ਬਚਾਉਂਦੇ ਆ, ਤੱਤੀਆਂ ਵਾਵਾਂ ਚੋਂ ਕੱਢ ਲਿਆਉਂਦੇ, ਪਰ ਸਾਡਾ ਵੀ ਫਰਜ਼ ਬਣਦਾ ਹੈ ਕਿ ਜਦੋਂ ਅਸੀਂ ਕਿਤੇ ਬੇੜੇ 'ਚ ਜਾਈਏ ਤੇ ਸੇਫਟੀ ਜਿਹੜੀਆਂ ਹੁੰਦੀਆਂ ਲੈ ਕੇ ਜਾਈਏ, ਸੇਫਟੀ ਬੈਲਟਾਂ ਜਿਹੜੀਆਂ ਜੈਕਟਾਂ ਹੁੰਦੀਆਂ ਵਾ, ਉਹ ਸੇਫਟੀ ਵਾਲੀਆਂ, ਉਹ ਪਾ ਕੇ ਜਾਈਏ। ਸੋ ਕਿਤੇ ਨਾ ਕਿਤੇ ਜੇ ਆਪਾਂ ਸੇਫਟੀ ਜੈਕਟ ਪਾ ਕੇ ਜਾਂਦੇ ਆ ਤੇ ਉਹਦੇ ਨਾਲ ਬਚਾਅ ਵੀ ਹੁੰਦਾ ਵਾ ਔਰ ਦੂਜਿਆਂ ਦਾ ਵੀ ਬਚਾਅ ਹੁੰਦਾ। ਇਹ ਬਿਲਕੁਲ ਜ਼ਰੂਰ ਕਰਿਆ ਕਰੀਏ, ਲਾਪਰਵਾਹੀ ਨਾ ਕਰਿਆ ਕਰੀਏ। ਜਦੋਂ ਆਪਾਂ ਇਦਾਂ ਦਾ ਕੰਮ ਕਰਦੇ, ਇਹਦੇ ਨਾਲ ਅਗਲੇ ਬੰਦੇ ਦੀ ਵੀ ਮਦਦ ਹੋ ਜਾਂਦੀ ਆ ਤੇ ਆਪਣੀ ਜਾਨ ਵੀ ਜੋਖਮ 'ਚ ਨਹੀਂ ਪੈਂਦੀ, ਕਿਉਂਕਿ ਗੁਰੂ ਸਾਹਿਬ ਹਮੇਸ਼ਾ ਆਪਣੇ ਅੰਗ ਸੰਗ ਆ, ਪਰ ਸਾਡਾ ਵੀ ਫਰਜ਼ ਬਣਦਾ ਕਿ ਜਿਹੜੀਆਂ ਰੈਸਕਿਊ ਦੇ ਲਈ ਆਪਾਂ ਨੂੰ ਜ਼ਰੂਰਤਾਂ ਹੁੰਦੀਆਂ ਚੀਜ਼ਾਂ ਦੀਆਂ, ਉਹ ਸਮਾਨ ਜ਼ਰੂਰ ਲੈ ਕੇ ਜਾਇਆ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।